1980 میں ادھار واپس کرنے کا طریقہ۔
او بھائی نور سمند، بیٹھا گھر؟
ਓਏ ਆ ਜਾ ਭਰਾਵਾ, ਗਾਂਹ ਈ ਲੰਘ ਗਿਆ, ਬੈਠਾ ਮੈਂ। ਓਏ ਆ ਭਰਾਵਾ, ਕੀ ਹਾਲ ਚਾਲ ਆ? ਲੈ।
ਕੁੱਤਾ ਤਾਂ ਨਹੀਂ ਪੈਂਦਾ?
ਨਹੀਂ, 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 ਆ ਜਾ, ਆ ਜਾ, ਕੀ ਹਾਲ ਆ? ਠੀਕ ਆ। ਆ ਜਾ, ਬਹਿ, ਬਹਿ। ਆ ਈਦ ਦਾ ਚੰਨ ਈ ਆ ਮੇਰੇ ਵਾਸਤੇ।
ਮੁੰਡੇ ਕਿੱਧਰ ਗਏ, ਨਜ਼ਰ ਨਹੀਂ ਆਉਂਦੇ ਤੇਰੇ?
ਮੁੰਡੇ ਇੱਥੇ ਈ ਆ, ਕੰਮ ਲੱਗੇ ਹੋਣੇ ਆ ਕਿਤੇ ਮਾਲ ਮੂਲ ਦਾ।
ਹੋਰ ਸਿਹਤ ਸੂਹਤ ਠੀਕ ਆ?
ਹਾਂ, ਸ਼ੁਕਰ ਆ ਅੱਲਾ ਦਾ। ਤੂੰ ਸੁਣਾ, ਹੋਰ ਕੀ ਖਾਣਾ ਪੀਣਾ ਹੁਣ?
ਬਸ ਖਾ ਪੀ ਕੇ ਸਾਰਾ ਕੁਝ ਹੁਣ ਨਿਕਲਿਆ ਉਧਰੋਂ ਰੱਜ ਕੇ।
ਅਰਸ਼ਦ ਪੁੱਤਰ, ਓ ਕੀ ਕਰਦਾ ਪਿਆ? ਉਰਾਂ ਆ ਪੁੱਤ, ਉਰਾਂ ਆ, ਚਾਹ ਲਿਆਣੀ ਆ ਬਣਾ ਕੇ, ਘਰ ਜਾ, ਚਾਹ ਲਿਆ। ਹਾਂ, ਪਰੌਹਣੇ ਆਏ ਆ ਪੁੱਤ, ਬਹੁਤ ਲਾਡਲਾ ਪਰੌਹਣਾ ਆਇਆ।
ਅਸਲਾਮ ਅਲੈਕੁਮ ਚਾਚੂ।
ਵਾਲੇਕੁਮ ਸਲਾਮ।
ਚਲੋ ਮੈਂ ਫਿਰ ਚਾਹ ਲੈ
ਚਾਹ ਲੈ ਕੇ ਆ ਪੁੱਤ, ਚਾਹ। ਹੋਰ ਸੁਣਾ ਭਰਾਵਾ, ਠੀਕ ਸਾਰੇ ਬਾਲ ਬੱਚੇ ਘਰੇ ਤਕੜੇ ਆ?
ਬਿਲਕੁਲ, ਸਭ ਕੁਝ ਠੀਕ ਆ।
ਸੁਣਾ ਫਿਰ, ਐਤਕੀਂ ਗੁੜ ਗੁੜ ਕੱਢ ਲਿਆ?
ਚਾਹ ਆ ਗਈ।
ਹਾਂ ਜੀ, ਹਾਂ ਜੀ, ਮਾਸ਼ਾਅੱਲਾ ਗੁੜ ਕੱਢ ਲਿਆ।
ਚੰਗਾ ਮਿੱਠਾ ਬਣਿਆ ਗੁੜ?
ਬਸ ਬਿਹਤਰੀਨ ਬਣਿਆ।
ਮਿਹਰਬਾਨੀ।
ਆ ਰੱਖ ਗਿਆ, ਚੱਲ ਰੱਖ ਲਾ।
ਅੱਛਾ, ਚਲੋ।
ਆ ਨਹੀਂ ਲੈ ਗਿਆ।
ਇਹ ਮੈਂ ਫਿਰ ਰੰਗ ਰੱਖੀ ਆਵਾਂ।
ਹਾਂ, ਘਰ ਰੱਖ।
और 2024 में उधार वापस करने का तरीका।
ਹੈਂ, ਇਹ ਲੰਗਰੂਟ ਤਾਂ ਅੱਜ ਮੁੜ ਆ ਜਾਂਦਾ ਲੰਗੜਾ। ਬਾਬਾ ਲੰਗੜਾ ਆਈ ਜਾਂਦਾ ਪੈਸੇ ਲਵਣ ਆਵਦੇ।
ਅੱਛਾ, ਹੁਣ ਦੱਸੀ ਨਾ।
ਅਸਲਾਮ ਅਲੈਕੁਮ ਭਾਈ ਨਜ਼ੀਰ। ਕਿੱਥੇ ਦਾ ਭਾਈ ਨੂਰ ਸਮੰਦ? ਤੁਹਾਨੂੰ 55,000 ਰੁਪਈਆ ਦਿੱਤਾ ਸੀ ਤੇ ਪੈਸੇ ਦਿਓ ਤੇ ਯਾਰ, ਮੈਨੂੰ ਲੋੜ ਹੈਗੀ ਏ।
ਯਾਰ, ਪੈਸੇ ਤੇ ਤੈਨੂੰ ਦੇਸਾਂ ਤੇ ਡੰਗਰ ਵੇਚਿਆ ਹੈ।
ਅੱਛਾ।
ਤੇ ਜਦੋਂ ਉਹਨੇ ਦਿੱਤੇ ਤੈਨੂੰ ਦੇ ਦੇਸਾਂ, ਕੋਈ ਹੋਰ ਕੋਈ 5-10 ਦਿਨ ਕੱਢ।
ਠੀਕ ਹੈ ਭਾਈ ਜਾਨ।
ਹਾਂ, ਤੇ ਬਾਬਾ ਤਾਂ ਹੈ ਨਹੀਂ ਅੱਜ ਘਰ।
ਹਾਂ।
ਤੇ ਉਹ ਆਂਦਾ ਤਾਂ ਮੈਂ ਤੇਰਾ ਸੁਨੇਹਾ ਵੀ ਦੇਸਾਂ ਉਹਨੂੰ।
ਠੀਕ ਹੈ, ਮਿਹਰਬਾਨੀ ਮੀਆਂ ਤੇਰੀ।
ਆ ਜਾਂਦਾ ਤੂੰ ਇੱਕ ਦਿਨ ਪੈਸੇ ਲਵਣ ਇੱਥੇ। ਉਧਾਰ ਕੇ ਇਹਨਾਂ ਤੋਂ ਲੈ ਲਿਆ, ਅਜ਼ਾਬ ਵੀ ਖਰੀਦ ਲਿਆ।
ਬਾਬਾ, ਨਾਈਆਂ ਦਾ ਛੋਹਰ ਨਹੀਂ ਉਮਰੀ?
ਹਾਂ।
ਉਹਨੇ ਨਵਾਂ ਮੋਟਰਸਾਈਕਲ ਲੈ ਲਿਆ, ਹੁਣ ਮੈਨੂੰ ਵੀ ਲੈ ਦੇ।
ਆ ਪੁੱਤ, ਉਮਰੀ ਤਾਂ ਲਿਆ ਨਾ ਛੋਟਾ ਮੋਟਰਸਾਈਕਲ, ਤੇ ਤੂੰ ਭਾਵੇਂ 125 ਲੈ ਲੈ, ਆਪਣੇ ਘਰ ਪੈਸੇ ਪਏ ਆ।
ਅੱਛਾ ਬਾਬਾ, ਸੱਚੀ?
ਹਾਂ, ਲੈ ਲੈ, ਜਾ ਲੈ ਲੈ, ਚੁੱਕ ਲੈ ਪੈਸੇ ਤੇ ਉੱਥੇ ਆਰਿਫ ਵਾਲੇ ਚਲਾ ਜਾਈਂ ਤੇ ਚੰਗਾ 125 0 ਮੀਟਰ ਕਢਾ ਲਾ।
ਜੀ ਆ ਬਾਬਾ ਜੀ।
ਹਾਂ, ਜਾ ਲੈ ਲੈ।
ਇਹ ਮਾਰ ਮਾਰ ਤੇ ਚੰਗੇ ਇਹਨਾਂ ਤੇ ਭਲਾ ਕੀਤਾ ਅੱਲਾ ਦੇ ਬੰਦਿਆਂ ਤੇ, ਹੁਣ ਵਕਤ ਹੀ ਨਹੀਂ ਭਲਾ ਕਰਨ ਦਾ। ਮੈਂ ਤਾਂ ਲੰਗੜਾ ਹੋ ਗਿਆ ਅੱਲਾ ਦੇ ਬੰਦਿਓ, ਲਾਹਣੇ ਲੈਣ ਵਾਸਤੇ ਨਾ ਟੁਰ ਟੁਰ ਤੇ ਮੈਂ ਤਾਂ ਲੰਗੜਾ ਹੋ ਗਿਆ ਤੇ ਮੈਨੂੰ ਅੱਜ ਸ਼ੱਕ ਪੈਂਦਾ ਇਹਨਾਂ ਨੇ ਗੇੜਾ ਹੀ ਦੇਣਾ ਹੈ। ਭਾਈ ਨੂਰ ਸਮੰਦ ਬੈਠਾ ਹੈ?
ਓਏ ਆ ਜਾ, ਕਿਹੜਾ ਬੈਠਾ, ਆ ਜਾ।
ਮੈਂ ਭਾਈ ਲਹਿਣਾ ਲੈਣ ਵਾਸਤੇ ਆਇਆ ਅੱਜ।
ਅਰਸ਼ਦ ਏ?
ਹਾਂ।
ਆ ਜਾ, ਬਹਿ ਜਾ।
ਕੋਈ ਪੀੜ੍ਹੀ ਮੰਜੀ ਦਿਓ ਚਾ।
ਆ ਜਾ, ਆ ਜਾ, ਇੱਥੇ ਬਹਿ ਜਾ।
ਬਾਬਾ, ਮੈਨੂੰ 125 ਤੇ ਪਸੰਦ ਨਹੀਂ ਸੀ, ਮੈਨੂੰ ਆਹ 70 ਪਸੰਦ ਸੀ, ਮੈਂ ਇਹ ਲੈ ਆਇਆ।
ਓ ਚੰਗਾ ਕੀਤਾ ਪੁੱਤ, ਠੀਕ ਆ, ਸਹੀ ਆ, ਇਹਦਾ ਤੇਲ ਦਾ ਖਰਚਾ ਥੋੜਾ ਹੋ ਜਾ।
ਭਾਈ ਨੂਰ ਸਮੰਦ।
ਹਾਂ ਭਾਈ।
ਅੱਲਾ ਦੇ ਬੰਦੇ, ਮੈਂ ਤੇ ਗੇੜੇ ਮਾਰ ਮਾਰ ਤੇ ਥੱਕ ਗਿਆ ਤੇ 55,000 ਰੁਪਈਆ ਹੈ ਤੇ ਦਿਓ ਚਾ ਅੱਲਾ ਦੇ ਬੰਦਿਓ। ਤੇ ਮੈਂ ਤਾਂ ਨਾ ਮੁਥਾਜ ਬੰਦਾ ਹੈਗਾ ਤੇ ਮੇਰੇ ਕੋਲ ਹੁਣ ਟੁਰਿਆ ਨਹੀਂ ਜਾਂਦਾ ਹੈਗਾ ਤੇ ਖੁਦਾ ਦੇ ਬੰਦਿਓ, ਮੇਰੇ ਪੈਸੇ ਦਿਓ ਚਾ।
ਓ ਯਾਰ, ਗੱਲ ਸੁਣ ਭਾਈ ਮੇਰੀ, ਠੀਕ ਆ, ਤੂੰ ਅਸੀਂ ਪੈਸੇ ਇੱਕ ਹਫ਼ਤੇ ਦਾ ਸਾਨੂੰ ਟਾਈਮ ਦੇ ਦੇ ਤੇ ਤੇਰੇ ਘਰ ਜਾ ਕੇ ਦੇ ਆਵਾਂਗੇ।
ਅੱਲਾ ਦੇ ਬੰਦੇ, ਮੈਂ ਅਗਲੀ ਵਾਰੀ ਆਇਆ ਤੇ ਤੇਰੇ ਪੁੱਤਰ ਨੇ ਆਖਿਆ ਵੀ 10 ਦਿਨਾਂ ਦੇ, ਤੇ ਮੈਂ 15 ਦਿਨਾਂ ਬਾਅਦ ਆਹ ਨਵੀਂ ਮੋਟਰਸਾਈਕਲ ਤੁਸੀਂ ਲੈ ਲਈ ਤੇ ਮੇਰਾ ਲਾਹਣਾ ਨਹੀਂ ਦਿੰਦੇ ਨੇ।
ਓ ਯਾਰ, ਇਹ ਮੱਝ ਤਾਂ ਅਸੀਂ ਦਿੱਤੀ ਸੀ ਤੇ ਪੈਸੇ ਲੈਣੇ ਸਨ ਤੇ ਉਹ ਵਿੱਚ ਮੋਟਰਸਾਈਕਲ ਉਹ ਬੰਦੇ ਕੋਲੋਂ ਲਿਆਏ ਆ, ਉਹ ਜਾਨਾ ਨਹੀਂ ਫਕੀਰ?
ਹਾਂ।
ਉਹਦੇ ਕੋਲੋਂ ਲਿਆਂਦਾ ਇਹ ਮੋਟਰਸਾਈਕਲ, ਮੱਝ ਦੇ ਪੈਸੇ ਲੈਣੇ ਸਨ ਤੇ ਇਹ ਤਾਂ ਉਹਦੇ ਚ ਲਿਆਂਦਾ।
ਘਰੇ ਕੋਈ ਉੱਥੇ ਪੈਸੇ ਪਏ ਆ, ਤੈਨੂੰ ਦੇ ਦਿਆਂਗੇ। ਤੈਨੂੰ ਆਖਿਆ ਜੋ ਆ ਵੀ 8 ਦਿਨਾਂ ਦੇ ਬਾਅਦ ਤੇਰੇ ਘਰ ਪੈਸੇ ਆ ਜਾਣਗੇ।
ਇਹ ਤਾਂ ਕੋਈ ਗੱਲ ਨਹੀਂ, ਕਾਰੇ ਤੇ ਕਾਰਾ ਕੀਤੀ ਜਾਂਦੇ ਨੇ ਤੁਸੀਂ।
ਤੂੰ ਵੀ ਤਾਂ ਦੂਸਰੇ ਦਿਨ ਮੂੰਹ ਚੁੱਕ ਲੈਣਾ, ਲਾਂਗੜ ਮਾਰਦਾ ਉਰਾਂ ਪਹੁੰਚ ਪੈਂਦਾ।
ਇਹ ਹੁਣ ਵਕਤ ਨਹੀਂ ਨਾ ਕਿਸੇ ਭੈਣ ਭਰਾ ਦਾ ਬੁਰਾ ਵਕਤ ਪਾਉਣ ਦਾ, ਮੈਨੂੰ ਤੁਸੀਂ ਨਸੀਹਤ ਦਿੱਤੀ ਆ।
ਬਾ।
ਹਾਂ।
ਆ ਮੈਂ ਵੱਛੀ ਲਿਆਂਦੀ 29,000 ਦੀ।
ਅੱਛਾ।
ਪਰਸੋਂ ਮੰਡੀ ਤੋਂ।
ਹਾਂ।
ਆਪਾਂ ਇਹਦਾ ਦੇਣਾ 55,000।
ਹਾਂ, 55।
ਤੇ ਆਪਾਂ ਇਹਨੂੰ 60 ਚ ਦੇਣੇ, ਪੰਜ ਨਾਲ ਸਾਨੂੰ ਦੇ ਤੇ 60 ਚ ਵੱਛੀ ਲੈ ਜਾ।
ਆ ਸਹੀ ਆ, ਗੱਲ ਠੀਕ ਆ ਮੁੰਡੇ ਨੇ ਕੀਤੀ ਆ। ਹੈਂ, ਚੱਲ ਹੁਣ ਇਹਨੂੰ ਲੰਗੜੇ ਨੂੰ ਆਣ ਦੇ ਫੇਰ।
ਬਾਪੂ, ਮਾਸ਼ਾਅੱਲਾ ਇਸ ਦਫਾ ਨਾ ਖੀਰਾ ਆਪਣਾ ਚੰਗਾ ਹੋ ਗਿਆ।
ਉਹ ਖੀਰੇ ਆਪਣੇ ਵੇਖ ਲੈ ਕਿੰਨੇ ਕਿੰਨੇ ਤੋੜੇ ਪਏ ਨਿਕਲਦੇ।
ਚਕਾਓ, ਗੱਡੀ ਤੇ ਦੋ ਤੋੜੇ ਰਹਿ ਗਏ, ਲੋਡ ਕਰੀ ਤੇ ਲੈ।
ਅਸਲਾਮ ਅਲੈਕਮ ਭਾਈ ਜਾਨ।
ਵਾਲੇਕਮ ਸਲਾਮ।
ਆ ਗਈ ਸਿਰ ਦੀ ਪੀੜ।
8 ਦਿਨ ਹੋ ਗਏ ਭਾਈ ਜਾਨ ਤੁਹਾਡੇ ਪੂਰੇ, ਤੇ ਹੁਣ ਮੇਰੇ ਅੱਜ ਤਾਂ ਮੈਂ ਨਾ ਬਹੁਤ ਔਖਾ ਆਇਆ ਤੇ ਇੰਨੀ ਸਰਦੀ ਪੈਂਦੀ ਪਈ ਆ।
ਆ ਬਹਿਣ ਦੇ ਪੁੱਤ ਪਰਾਂ ਇਹਨੂੰ, ਬਹਿ ਜਾਣ ਦੇ, ਉਧਰ ਹੀ ਬਹਿ ਜਾਣ ਦੇ। ਬਹਿ ਜਾ, ਬਹਿ ਜਾ। ਤੇਰੇ ਨਾਲ ਵੀ ਕਰ ਲੈਨੇ ਅੱਜ ਕੋਈ ਲੈਣ ਦੇਣ, ਤੇਰਾ ਵੀ ਦੇਣਾ ਤੇ ਨਾ ਬਣ ਗਿਆ ਯਾਰ। ਆ ਪੁੱਤ ਨਜੀਰ ਮੁਹੰਮਦਾ।
ਹਾਂਜੀ।
ਆ ਪੁੱਤ, ਉਹ ਜਿਹੜੀ ਆਪਾਂ ਲਿਆਂਦੀ ਸੀ ਗਾਂ।
ਹਾਂ।
ਉਹ ਆ ਪਰੌਣੇ ਨੂੰ ਵਿਖਾ ਖਾਂ ਆਂਦਾ ਮੈਂ ਲੈਣਾ 55,000 ਰੁਪਈਆ ਤੁਹਾਡੇ ਕੋਲੋਂ। ਇਹਨੂੰ ਦੇਵੇਂ ਨਾ, ਉਹ ਵਿਖਾ ਕੇ ਜੇ।
ਵੇਖ ਲੈ, ਮੈਂ 60,000 ਦੀ ਉਹ ਲਿਆਂਦੀ ਐ ਤੇ 60 ਸੀ ਤੂੰ ਲੈ ਲੈ, ਤੇਰਾ 55,000 ਤੇ ਨਗਦ ਸਾਨੂੰ 5000 ਦੇ ਦੇ।
5000 ਸਾਨੂੰ ਦੇ ਦੇਵੀਂ ਤੇ ਉਹ ਗਾਂ
ਅੱਲਾ ਦੇ ਬੰਦੇ, ਮੈਂ ਤੁਹਾਡਾ ਉਦੋਂ ਕਿੰਨਾ ਵਕਤ ਟਪਾਇਆ ਸੀ, 55,000 ਰੁਪਇਆ ਨਕਦੀ ਦਿੱਤਾ। ਅੱਜ ਤੁਸੀਂ ਮੈਨੂੰ ਕਾਰੇ ਦੇ ਦੇ ਤੇ ਅੱਜ ਤੁਸੀਂ ਮੈਨੂੰ ਢੋਰ ਵਿਖਾ ਦਿੱਤਾ।
ਆ ਯਾਰ, ਆ ਵੇਖਾਂ ਤੂੰ।
ਮੈਂ ਨਹੀਂ ਲੈਣਾ ਢੋਰ।
ਤੂੰ ਕਿਉਂ ਨਹੀਂ ਲੈਣਾ? ਅਹੇ ਪੈਸੇ ਲੈਣੇ, ਪੈਸੇ ਲੈਣੇ। ਹੁਣ ਲੈਂਦਾ ਨਹੀਂ।
ਮੈਂ ਨਕਦੀ ਪੈਸੇ ਦਿੱਤੇ ਸੀ, ਹਜ਼ਾਰ ਹਜ਼ਾਰ ਵਾਲੇ ਨੋਟ ਦਿੱਤੇ ਤੇ 55,000 ਦਿੱਤਾ ਸੀ। ਮੈਂ ਭਾਈ ਨਜ਼ੀਰ ਪੈਸੇ ਲਏ ਬਗੈਰ।
ਲੈ ਇਹਨੂੰ।
ਕੋਲ ਕੋਣੀ ਹਜ਼ਾਰ ਹਜ਼ਾਰ ਵਾਲੇ ਨੋਟ।
ਪੁੱਤ, ਇਹਨੂੰ ਗਿਣ ਕੇ ਨੋਟ ਥੋੜੇ ਜਿਹੇ ਦਿਓ ਨਾ, ਇਹ ਏਦਾਂ ਕਰਦਾ ਘਰੇ ਖੜਾ, ਬਦਤਮੀਜ਼ੀ ਦੇਖ ਲਓ ਕਿੱਦਾਂ ਕਰਦਾ।
ਲੈਣੀ ਏ ਤੇ ਲੈ ਲੈ।
ਹਾਂ।
5000 ਪਹਿਲੇ ਲਿਆ ਦੇ ਤੇ ਗਾਂ ਲੈ ਜਾ, ਨਹੀਂ ਲੈਣੀ ਤੇ ਜਾ ਤੇ ਕੋਈ ਪੈਸਾ ਪੂਸਾ ਕੋਈ ਆਦੇ ਘਰਾਂ ਜਾ।
ਮੈਂ ਭਾਈ ਪੈਸੇ ਲੈਣੇ ਨੇ ਮੇਰੇ ਕੋਲ।
ਚੱਲ ਨਿਕਲ ਜਾ।
ਹਾਂ। ਇਹਨੂੰ ਚੱਲ ਬੂਹੇ ਬਾਹਰ ਕੱਢ ਕੇ ਆ ਪੁੱਤ।
ਬਾਹਰ ਕਰ, ਕੁੱਤਾ ਖੁੱਲ੍ਹਾ ਛੱਡ ਦੇ।
ਆ ਹਵੇਲੀ ਨੂੰ ਕੁੰਡਾ ਲਾ ਦੇ।